ਸਤਿ ਸ਼੍ਰੀ ਅਕਾਲ ਜੀ, ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਾਂਗੇ ਜਿਹੜਾ ਸਿਸਟਮ ਲੱਗਣ ਜਾ ਰਿਹਾ ਇਕੱਤੀ ਦਸੰਬਰ ਤੇ ਇੱਕ ਜਨਵਰੀ ਨੂੰ ਪੰਜਾਬ ਨਾਲ ਲੱਗਦੇ ਸੂਬੇ ਹੋ ਗਏ, ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ ਹੋ ਗਿਆ, ਪੱਛਮੀ ਯੂਪੀ ਤੱਕ ਆ ਬਹੁਤੇ ਖੇਤਰਾਂ ਵਿੱਚ ਮੀਂਹ ਪੈ ਸਕਦਾ ਤੇ ਦਿੱਲੀ ਦੇ ਖੇਤਰਾਂ ਵਿੱਚ ਟੁੱਟਵੀਆਂ ਕਾਰਵਾਈਆਂ ਰਹਿ ਸਕਦੀਆਂ ਨੇ। ਬਾਕੀ ਕਿਹੜੇ ਕਿਹੜੇ ਇਲਾਕਿਆਂ ਵਿੱਚ ਵੱਧ ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਘੱਟ ਆ ਮੀਂਹ ਹਨੇਰੀ ਦਾ ਆਸਾਰ ਬਣਦੇ ਦਿਖਾਈ ਦੇ ਰਹੇ ਨੇ, ਕਿਹੜੇ ਕਿਹੜੇ ਖੇਤਰਾਂ ਵਿੱਚ ਗੜੇਮਾਰੀ ਹੋਣ ਦੀ ਸੰਭਾਵਨਾ, ਸਾਰੀ ਅਪਡੇਟ ਆ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ ਆ ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਮੇਰੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਇਕੱਤੀ ਦਸੰਬਰ ਦੁਪਹਿਰ ਤੱਕ ਜਾਂ ਸ਼ਾਮ ਤੱਕ ਮੌਸਮ ਠੀਕ ਠਾਕ ਹੈ ਤੇ ਮੌਸਮ ਵਿੱਚ ਜਿਹੜੀ ਤਬਦੀਲੀ ਵੇਖਣ ਨੂੰ ਮਿਲੇਗੀ ਇਕੱਤੀ ਦਸੰਬਰ ਤੋਂ ਆਪਣਾ ਸ਼ਾਮ ਰਾਤ ਤੋਂ ਲੈ ਕੇ, ਜਾਣੀ ਕਿ ਸ਼ਾਮ ਤੋਂ ਬਾਅਦ ਰਾਤ ਦੇ ਅੱਧੀ ਰਾਤ ਤੋਂ ਲੈ ਕੇ ਜਾਂ ਕਹਿ ਸਕਦੇ ਰਾਤ ਦੇ ਘੰਟਿਆਂ ਤੋਂ ਲੈ ਕੇ ਤੇ ਅਗਲੇ ਜਿਹੜੇ ਘੰਟੇ ਹੋਣਗੇ, ਜਾਣੀ ਕਿ ਇੱਕ ਜਨਵਰੀ ਰਾਤ ਤੱਕ ਇਹ ਸਿਸਟਮ ਐਕਟਿਵ ਰਹੇਗਾ। ਜਿਹੜੇ ਘੰਟੇ ਹੋਣਗੇ, ਦਿਨ ਹੋਣਗੇ, ਇਸ ਵਿੱਚ ਸਿਸਟਮ ਲੱਗਣ ਦੇ ਆਸਾਰ ਰਹਿਣਗੇ। ਮੇਨ ਜਿਹੜਾ ਟਾਰਗੇਟ ਹੋਵੇਗਾ ਇਕੱਤੀ ਦਸੰਬਰ ਰਾਤ ਤੋਂ ਲੈ ਕੇ ਤੇ ਉਸ ਤੋਂ ਬਾਅਦ ਤੜਕਸਾਰ ਹੋ ਗਿਆ ਇੱਕ ਜਨਵਰੀ ਤੇ ਉਸ ਤੋਂ ਬਾਅਦ ਦੁਪਹਿਰ ਸ਼ਾਮ ਤੇ ਰਾਤ ਦੇ ਘੰਟੇ, ਜਾਣੀ ਕਿ ਇੱਕ ਜਨਵਰੀ ਰਾਤ ਤੱਕ ਇਹ ਸਿਸਟਮ ਐਕਟਿਵ ਰਹੇਗਾ ਤੇ ਕਾਫੀ ਖੇਤਰਾਂ ਵਿੱਚ ਜਿਹੜਾ ਮੀਂਹ ਪੈ ਸਕਦਾ, ਬਹੁਤੇ ਖੇਤਰਾਂ ਹਲਕਾ ਦਰਮਿਆਨਾ ਮੀਂਹ ਰਹੇਗਾ ਤੇ ਕਿਤੇ ਕਿਤੇ ਹੋ ਸਕਦਾ ਦਰਮਿਆਨੇ ਤੋਂ ਆ ਤੇਜ਼ ਮੀਂਹ ਦੇ ਝੱਟਾਂ ਲੱਗ ਸਕਦੀਆਂ ਨੇ। ਕੁਛ ਦੋ ਚਾਰ ਜ਼ਿਲ੍ਹੇ ਪੰਜਾਬ ਨਾਲ ਲੱਗਦੇ ਉੱਤਰੀ ਆਪਣੇ ਰਾਜਸਥਾਨ ਜਾਂ ਹਰਿਆਣਾ ਦੇ ਖੇਤਰ ਹੋ ਗਏ, ਆ ਪੱਛਮੀ ਯੂਪੀ ਤੱਕ ਕਹਿ ਸਕਦੇ ਆ ਕਿ ਥੋੜ੍ਹੇ ਬਹੁਤੇ ਦੋ ਚਾਰ ਜ਼ਿਲ੍ਹੇ, ਦੋ ਚਾਰ ਜਾਂ ਪੰਜ ਸੱਤ ਜ਼ਿਲ੍ਹਿਆਂ ਦੇ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਆ ਗੜੇਮਾਰੀ ਵੇਖਣ ਨੂੰ ਮਿਲ ਸਕਦੀ। ਤਾਂ ਪੰਜਾਬ ਦੇ ਬਿਲਕੁਲ ਜਿਹੜੇ ਦੱਖਣੀ ਖੇਤਰ ਹੋ ਗਏ ਜਾਂ ਉੱਤਰੀ ਆਪਣੇ ਆਪਣਾ ਰਾਜਸਥਾਨ ਦੇ ਖੇਤਰ ਹੋ ਗਏ, Shri Ganganagar ਹੋ ਗਿਆ, ਹਨੂਮਾਨਗੜ੍ਹ ਹੋ ਗਿਆ, ਅਨੂਪਗੜ੍ਹ ਹੋ ਗਿਆ, ਆ ਸੰਗਰੀਆ ਦੇ ਖੇਤਰ ਹੋ ਗਏ, ਸਿਰਸਾ, ਹਿਸਾਰ ਜਾਂ ਫਤਿਹਾਬਾਦ ਦੇ ਖੇਤਰ ਹੋ ਗਏ, ਨਾਲ ਲੱਗਦੇ ਮਾਨਸਾ ਹੋ ਗਏ ਜਾਂ ਬਠਿੰਡਾ ਦੇ ਖੇਤਰ, ਆ ਸੰਗਰੂਰ ਦੇ ਕੁਛ ਪਟਿਆਲਾ ਦੇ ਭਾਗ ਹੋ ਗਏ ਜਾਂ ਆਪਣਾ ਫਿਰੋਜ਼ਪੁਰ ਹੋ ਗਿਆ, ਨਾਲ ਲੱਗਦੇ ਕੁਛ ਫਰੀਦਕੋਟ ਹੋ ਗਿਆ ਜਾਂ ਆਪਣਾ ਮੋਗਾ ਦੇ ਖੇਤਰ ਹੋ ਗਏ, ਆਪਣਾ ਅਬੋਹਰ, ਮਲੋਟ, ਫਾਜ਼ਿਲਕਾ, ਇਹਨਾਂ ਵਿੱਚ ਬਹੁਤੇ ਥਾਵਾਂ ਤੇ ਮੀਂਹ ਪੈ ਸਕਦਾ, ਯਾਨੀ ਕਿ ਇੱਥੇ ਜਿਹੜੀ ਕਾਰਵਾਈ ਜ਼ਿਆਦਾ ਰਹਿ ਸਕਦੀ ਬਾਕੀ ਇਲਾਕਿਆਂ ਨਾਲੋਂ। ਇੱਥੇ ਜਿਹੜੀ ਕਾਰਵਾਈ ਬਹੁਤੇ ਖੇਤਰਾਂ ਵਿੱਚ ਵੇਖਣ ਨੂੰ ਮਿਲੇਗੀ। ਕੁਝ ਖੇਤਰਾਂ ਵਿੱਚ ਜ਼ਿਆਦਾਤਰ ਇੱਥੇ ਮੀਂਹ ਰਹੇਗਾ ਹਲਕਾ ਦਰਮਿਆਨਾ ਤੇ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਇੱਥੇ ਲੱਗ ਸਕਦੇ। ਇੱਥੇ ਜਿਹੜੀ ਗੜੇਮਾਰੀ ਹੋਣ ਦੀ ਸੰਭਾਵਨਾ ਜ਼ਿਆਦਾ ਜਿਹੜੀ ਬਣਦੀ ਦਿਖਾਈ ਦੇ ਰਹੀ। ਕੁਝ ਖੇਤਰਾਂ ਵਿੱਚ ਦੋ ਚਾਰ ਜ਼ਿਲ੍ਹਿਆਂ ਦੇ ਆ ਕੁਝ ਇਲਾਕੇ ਪਿੰਡਾਂ ਵਿੱਚ ਗੜੇਮਾਰੀ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ, ਪਠਾਨਕੋਟ, ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ ਹੋ ਗਿਆ, ਜਲੰਧਰ, ਕਪੂਰਥਲਾ ਹੋ ਗਿਆ, ਨਾਲ ਲੱਗਦੇ ਖੇਤਰ ਹੋ ਗਏ। ਕੁਛ ਆਪਾਂ ਗੱਲ ਕਰੀਏ ਲੁਧਿਆਣਾ ਵਿਭਾਗ ਹੋ ਗਏ ਜਾਂ ਆਪਣਾ ਨਵਾਂ ਸ਼ਹਿਰ ਹੋ ਗਿਆ, ਰੂਪਨਗਰ ਹੋ ਗਿਆ, ਮੋਹਾਲੀ ਹੋ ਗਿਆ, ਚੰਡੀਗੜ੍ਹ ਹੋ ਗਿਆ, ਆ ਕੁਛ ਫਤਿਹਗੜ੍ਹ ਸਾਹਿਬ ਦੇ ਇਲਾਕੇ ਹੋ ਗਏ ਜਾਂ ਅੰਬਾਲਾ ਕਾ ਆਪਣਾ ਕੈਥਲ ਹੋ ਗਿਆ, ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਇਹਨਾਂ ਵਿੱਚ ਵੀ ਕਾਰਵਾਈ ਟੁੱਟਵੀਂ ਰਹਿ ਸਕਦੀ, ਜਾਣੀ ਕਿ ਇੱਥੇ ਵੀ ਜਿਹੜੀ ਸੰਭਾਵਨਾ ਰਹੇਗੀ। ਬਹੁਤੇ ਖੇਤਰਾਂ ਵਿੱਚ ਹਲਕਾ ਮੀਂਹ, ਜ਼ਿਆਦਾਤਰ ਆਪਾਂ ਗੱਲ ਕਰੀਏ ਬਹੁਤੇ ਖੇਤਰਾਂ ਵਿੱਚ ਹਲਕਾ ਦਰਮਿਆਨਾ ਮੀਂਹ ਰਹਿ ਸਕਦਾ, ਕਿਤੇ ਕਿਤੇ ਹੋ ਸਕਦਾ ਦਰਮਿਆਨੇ ਤੇਜ਼ ਮੀਂਹ ਦੇ ਝੱਟਾਂ ਲੱਗਦੇ। ਇੱਥੇ ਵੀ ਜਿਹੜੀ ਇੱਕ ਅੱਧੇ ਜ਼ਿਲ੍ਹੇ ਵਿੱਚ ਨਿੱਕੀ ਮੋਟੀ ਆ ਗੜੇਮਾਰੀ ਹੋਣ ਦੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ। ਇਕੱਤੀ ਦਸੰਬਰ ਆਪਣੇ ਰਾਤ ਤੋਂ ਲੈ ਕੇ ਤੇ ਇੱਕ ਜਨਵਰੀ ਰਾਤ ਤੱਕ ਜਿਹੜੇ ਚੌਵੀ ਘੰਟੇ ਤੋਂ ਆਪਾਂ ਕਰਕੇ ਚੌਵੀ ਤੋਂ ਲੈ ਕੇ ਆ ਪੱਚੀ ਛੱਬੀ ਘੰਟੇ ਹੋਣਗੇ, ਇਹਨਾਂ ਵਿੱਚ ਜਿਹੜੀ ਕਾਰਵਾਈ ਹੋਣ ਦੀ ਸੰਭਾਵਨਾ ਤੇ ਬਹੁਤੇ ਖੇਤਰਾਂ ਵਿੱਚ ਮੀਂਹ ਜਿਹੜਾ ਪੈ ਸਕਦਾ ਹਲਕਾ ਦਰਮਿਆਨਾ ਤੇ ਕੁਝ ਖੇਤਰ ਦਰਮਿਆਨੇ ਤੇਜ਼ ਮੀਂਹ ਦੀਆਂ ਝੱਟਾਂ ਲੱਗ ਸਕਦੀਆਂ ਨੇ। ਤਾਂ ਧੁੰਦਾਂ ਦੀ ਗੱਲ ਕਰੀਏ, ਇਕੱਤੀ ਦਸੰਬਰ ਹੋ ਗਿਆ, ਉਸ ਤੋਂ ਦੋ ਜਨਵਰੀ ਤੱਕ ਤੜਕਸਾਰ ਹੋ ਗਿਆ, ਅੱਧੀ ਰਾਤ ਤੋਂ ਬਾਅਦ ਤੇ ਸਵੇਰ ਦੇ ਘੰਟਿਆਂ ਵਿੱਚ ਧੁੰਦਾਂ ਜਿਹੜੀਆਂ ਰਹਿ ਸਕਦੀਆਂ ਨੇ। ਤਾਂ ਉਸ ਤੋਂ ਬਾਅਦ ਆਪਣਾ ਤਿੰਨ ਚਾਰ ਤੋਂ ਲੈ ਕੇ ਤੇ ਪੰਜ ਛੇ ਤੱਕ ਧੁੰਦਾਂ ਰਹਿ ਤੇ ਯਾਨੀ ਕਿ ਧੁੰਦ ਪੈਣ ਦੀ ਸੰਭਾਵਨਾ ਬਹੁਤ ਹੀ ਘੱਟ ਰਹੇਗੀ। ਤਾਂ ਵਧੀਆ ਜਿਹੜਾ ਮੌਸਮ ਸਾਫ਼ ਤੇ ਵਧੀਆ ਧੁੱਪ ਲੱਗਣ ਦੇ ਆਸਾਰ ਰਹਿਣਗੇ। ਤੇ ਇਹਨਾਂ ਦਿਨਾਂ ਦੇ ਵਿੱਚ ਹੋ ਸਕਦਾ ਕਿ ਤਿੰਨ ਤੋਂ ਬਾਅਦ ਜਾਂ ਪੰਜ ਛੇ ਦੇ ਦਰਮਿਆਨ ਕੋਹਰਾ ਪੈਣ ਦੀ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਉਸ ਤੋਂ ਪਹਿਲਾਂ ਇੱਕ ਜਿਹੜਾ ਸਿਸਟਮ ਇਕੱਤੀ ਦਸੰਬਰ ਇੱਕ ਜਨਵਰੀ ਜਿਹੜਾ, ਉਸ ਤੋਂ ਬਾਅਦ ਸੱਤ ਤੋਂ ਬਾਅਦ ਯਾਨੀ ਕਿ ਅੱਠ ਤੋਂ ਲੈ ਕੇ ਸੱਤ ਤੋਂ ਲੈ ਕੇ ਦਸ ਗਿਆਰਾਂ ਦੇ ਦਰਮਿਆਨ ਲੱਗਣ ਦੀ ਸੰਭਾਵਨਾ ਹੈ। ਆਪਾਂ ਤੁਹਾਨੂੰ ਬਾਅਦ ਵਿੱਚ ਜਾਣਕਾਰੀ ਸਾਂਝਾ ਕਰਾਂਗੇ। ਕਾਫੀ ਦਿਨ ਪਏ ਨੇ, ਸਿਸਟਮ ਵਿੱਚ ਬਦਲਾਅ ਵੇਖਣ ਨੂੰ ਮਿਲ ਸਕਦਾ, ਸਿਸਟਮ ਘੱਟ ਹੋ ਸਕਦਾ, ਵੱਧ ਵੀ ਸਕਦਾ ਹੈ। ਤਾਂ ਇਕੱਤੀ ਦਸੰਬਰ ਰਾਤ ਤੋਂ ਲੈ ਕੇ ਤੇ ਇੱਕ ਜਨਵਰੀ ਰਾਤ ਜਾਂ ਦੋ ਜਨਵਰੀ ਆਪਣਾ ਤੜਕਸਾਰ ਤੱਕ ਆ ਬਿਲਕੁਲ ਜਿਹੜੇ ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਇੱਥੇ ਦੋ ਦੀ ਤੜਕਸਾਰ ਨੂੰ ਕਿਤੇ ਕਿਤੇ ਜਿਹੜੀ ਕਾਰਵਾਈਆਂ ਹੋ ਸਕਦੀਆਂ ਨੇ। ਬਾਕੀ ਮੇਨ ਟਾਰਗੇਟ ਰਹੇਗਾ ਇਕੱਤੀ ਦਸੰਬਰ ਰਾਤ ਤੋਂ ਲੈ ਕੇ ਤੇ ਇੱਕ ਜਨਵਰੀ ਰਾਤ ਤੱਕ ਇਹ ਚੌਵੀ ਘੰਟਿਆਂ ਦੇ ਵਿੱਚ ਵਿੱਚ ਕਾਰਵਾਈਆਂ ਹੋਣ ਦੀ ਸੰਭਾਵਨਾ। ਬਹੁਤੇ ਖੇਤਰਾਂ ਵਿੱਚ ਜਿਹੜਾ ਮੀਂਹ ਪੈ ਸਕਦਾ, ਯਾਨੀ ਕਿ ਕਈ ਖੇਤਰਾਂ ਹਲਕਾ ਦਰਮਿਆਨਾ, ਕਿਤੇ ਦਰਮਿਆਨੇ ਤੇਜ਼ ਮੀਂਹ ਦੇ ਝੱਟਾਂ ਲੱਗ ਸਕਦੀਆਂ ਨੇ। ਬਾਕੀ ਜੋ ਵੀ ਕਰਨਾ ਪਰਮਾਤਮਾ ਵਾਹਿਗੁਰੂ ਨੇ ਕਰਨਾ। ਆ ਕਿਤੇ ਘੱਟ ਮੀਂਹ ਪਾਉਂਦਾ, ਕਿਤੇ ਜ਼ਿਆਦਾ ਮੀਂਹ ਪਾਉਂਦਾ, ਠੀਕ ਹੈ। ਜੋ ਵੀ ਸੈਟਲਾਈਟ ਰਡਾਰ ਸਿਸਟਮ ਸੀ ਉਸ ਅਕੋਰਡਿੰਗ ਤੁਹਾਡੇ ਤੱਕ ਜਾਣਕਾਰੀ ਸਾਂਝੀ ਕਰ ਦਿੱਤੀ। ਤੇ ਬਾਕੀ ਕੋਈ ਵੀ ਅਪਡੇਟ ਮਿਲੇਗੀ ਜਾਂ ਆਪਾਂ ਇਸ ਚੈਨਲ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਨੈਕਸਟ ਟਾਈਮ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।